Mehak Pandoria in the world gangster. Oh my God, ਇਹ ਕੀ ਕਰਤਾ ਮੈਂ? ਦੂਜਿਆਂ ਦੇ ਮੋਢਿਆਂ ਤੇ ਰੱਖ ਕੇ ਚਲਾਈ Mehak pandori ਨੇ ਬੌਂਡੇ ਆਪਣੀ ਚੰਗੇ ਤਰੀਕੇ ਨਾਲ ਕੁਟਾਈ। ਵਾਹ ਬਈ ਵਾਹ, ਸ਼ਾਇਰੀ ਵਾਹ, ਬੁੱਲਾ ਜੱਟ ਵੈਰੀ ਨਾਈਸ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਮੇਰੀ ਗੱਲ ਸੁਣੋ, ਵੀਡੀਓ ਸਕਿਪ ਬਿਲਕੁਲ ਨਾ ਕਰਿਓ ਕਿਉਂਕਿ ਵੀਡੀਓ ਦੇ ਵਿੱਚ ਹੋਣ ਵਾਲਾ ਬਹੁਤ ਹੀ ਜ਼ਿਆਦਾ ਮਜ਼ਾ। ਕਰਨੇ ਵੀਡੀਓ ਨੂੰ ਸਟਾਰਟ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਜਿਹੜਾ ਵੀ ਗਾਣੇ ਤੋਂ ਲੈ ਕੇ ਗਾਂਹ ਦੀ ਗਾਂਹ ਮੁੱਦਾ ਵਧਿਆ ਸੀ ਤੇ ਉਹ ਆਪਣਾ ਸਾਰਾ ਸੋਲਡ ਆਊਟ ਹੋ ਗਿਆ ਵਾ। ਇਹ ਆਪਾਂ ਕੀਤਾ ਸੀ ਇੱਕ ਕੰਮ ਤੇ ਆਪਣੀ ਯਾਰੀ ਦੋਸਤੀ ਦੇ ਵਿੱਚ
ਬੁੰਡ ਵੀ ਬਕਟਾਓ ਤੇ ਯਾਰ ਵੀ ਬਣ ਜਾਓ, ਇਹ ਸਿੱਖੋ ਮੈਂ ਤੋਂ। Mehak pandori ਗੈਂਗਸਟਰ ਨਹੀਂ, ਇਨ ਦਾ ਵਰਲਡ ਹੈ।
अभी अभी तो मैं अपने पैरों पर खड़ा हुआ हूं, ठीक से चलना शुरू भी नहीं किया मैंने, रफ्तार पकड़नी तो अभी बाकी।
ਅੱਜ ਕੱਲ ਛੋਟੇ ਤੋਂ ਲੈ ਕੇ ਵੱਡੇ ਤੀਕਰ, ਵੱਡੇ ਤੋਂ ਲੈ ਕੇ ਛੋਟੇ ਤੀਕਰ ਹਰ ਕੋਈ Mehak pandori ਵਰਗਾ ਬਦਮਾਸ਼ ਬਣਨਾ ਚਾਹੁੰਦਾ ਹੈ। ਬਾਅਦ ਚ ਛਿੱਤਰ ਬੁੰਡ ਤੋਂ ਹੀ ਪੈਂਦੇ ਨੇ।
ਕਹਿ ਕਵਾ ਕੇ ਚਲੋ ਆਪਾਂ ਉਹਨਾਂ ਪਿੱਛੇ ਵੀਰਾਂ ਲਾਣਾ ਗਾਣੇ ਵਾਲੇ ਨਾਲ ਕਰਕੇ ਇਹ ਗੱਲਾਂ ਕਹੀਆਂ ਵਾ, ਠੀਕ ਆ, ਤੇ ਉਹ ਆਪਣਾ ਸਾਰਾ ਸੋਲਡ ਆਊਟ ਹੋ ਗਿਆ।
Mehak pandori ਵੀ ਸੋਚਦਾ ਹੋਏਗਾ ਕਿ ਮੈਂ ਤੇ ਆਨਲਾਈਨ ਗੁੰਡਾ ਬਣਨ ਚੱਲਿਆ ਸੀ, ਮੈਨੂੰ ਤੇ ਭੈਣ ਚੋ ਮੋਰ ਬਣਾਤਾ ਛਿੱਤਰ ਮਾਰ ਮਾਰ ਕੇ। ਹਲੇ ਤੇ ਮਾਮਾ ਮੈਂ ਸੋਚਿਆ ਹੀ ਸੀ ਭੈਣ ਚੋ Mehak pandori ਆਪਣੇ ਬਦਲੇ ਲਏਗਾ, ਭੈਣ ਚੋ ਮਾਰੇਗਾ ਛਾਤੀ ਦੇ ਵਿੱਚ ਮੁੱਕਾਂ ਭੈਣ ਚੋ ਹੇਟਰਾਂ ਦੀਆਂ, ਪਰ ਇਹਨੇ ਤੇ ਭੈਣ ਦਾ ਲੋੜਾ ਕੰਮ ਹੀ ਪੁੱਠਾ ਕਰਾ ਲਿਆ।
ਚਲੋ ਜੱਸ ਵੀ ਆਪਣਾ ਭਰਾ ਵਾ, ਇਹਦੇ ਨਾਲ ਵੀ ਆਪਣਾ ਕੋਈ ਗਿਲਾ ਸ਼ਿਕਵਾ ਨਹੀਂ ਹੋਣਾ, ਆਪਣਾ ਹਿਸਾਬ ਕਲੀਅਰ ਆ। ਤੇ ਬਾਕੀ ਵੀ ਦੱਸ ਦੇ ਤੂੰ ਉਹ ਬਾਕੀ ਉਹ।
ਕਹਿੰਦਾ ਮੈਂ ਵੀਡੀਓ ਕਰਤੀ ਲੀਕ ਤੇ ਫੋਨ ਦੇ ਵਿੱਚ ਪਾ ਦੇਣੀ ਤਰੀਕ, ਤੁਸੀਂ ਨੀ ਮੁੰਡੇ ਹਟਣਾ ਲੋ। ਪੰਡੋਰੀਆਂ ਨੇ ਕਰਤੀ ਇੱਕ ਹੋਰ ਵੀਡੀਓ ਲੀਕ। ਸਾਲੇ ਨੇ ਕੰਮ ਹੀ ਛਿੱਤਰਾਂ ਵਾਲੇ ਕਰਨੇ ਤੇ ਖਾਣੇ ਹੀ ਛਿੱਤਰ ਨੇ ਫਿਰ। ਨਾਲੇ ਹੈਂਡੀਕੈਪ ਬੰਦੇ ਨੂੰ ਤੇ ਇਹ ਕੰਮ ਕਰਨੇ ਹੀ ਨਹੀਂ ਚਾਹੀਦੇ। ਭੈਣ ਚੋ ਆਪਣੀ ਜ਼ਿੰਦਗੀ ਦੇ ਵਿੱਚ ਚਿੱਲ ਮਾਰੋ ਤੇ ਵੀਡੀਓ ਬਣਾਓ। ਇਹੋ ਜਿਹੀਆਂ ਵੀਡੀਓ ਵਗੈਰਾ ਲੀਕ ਤੇ ਰਿਪਲਾਈ ਵਗੈਰਾ ਆਨਲਾਈਨ ਜ਼ਿੰਦਗੀ 'ਚ ਬੜੇ ਕੀਤੇ ਨੇ ਯਾਰ ਆਪਾਂ ਵੀ। ਭੈਣ ਦੇ ਲੋੜੇ ਜਦੋਂ ਰੀਅਲ ਲਾਈਫ ਉਦੋਂ ਕੋਈ ਨਹੀਂ ਖਲੋਂਦਾ, ਉਹਨਾਂ ਦਾ ਵੀ ਮੁਰਗਾ ਬਣਾ ਬਣਾ ਕੇ ਬੋਨ ਤੇ ਛਿੱਤਰ ਪੈਂਦੇ ਨੇ ਜਿਹੜੇ ਨਾਲ ਦੇ ਹੁੰਦੇ ਨੇ। ਇਸ ਬੰਦੇ ਦੀ ਬਦਮਾਸ਼ੀ ਫਿਰ ਵੀ ਨਹੀਂ ਗਈ ਭੈਣ ਦੀ ਲੁੜੀ, ਇਹੋ ਜਿਹੀ ਕਿਹੜੀ ਬਦਮਾਸ਼ੀ ਇਹਦੀ ਰਗਾਂ ਦੇ ਵਿੱਚ ਜੁੜੀ ਪਈ ਹੈ।
ਤੇ ਮੇਰੀਆਂ ਸੋਸ਼ਲ ਮੀਡੀਆ ਤੇ ਮਾੜੀਆਂ ਜਾਂ ਚੰਗੀਆਂ ਵੀਡੀਓ ਪਾ ਕੇ ਹਾਈਪ ਨਾ ਲਈ ਜਾਵੇ।
ਇਹ ਸਾਲਾ ਚੁਟਕਲਾ ਬਿਲਕੁਲ ਇਹਦੇ ਤੇ ਜਾਂਦਾ ਹੈ। ਸਾਲੀ ਰੱਸੀ ਜਲ ਗਈ ਬਲ ਨਹੀਂ ਗਿਆ। ਭੈਣ ਦਾ ਲੋੜਾ ਹਾਲੇ ਤੀਕਰ ਵੀ ਭੈਣ ਤੈਨੂੰ ਇੱਕ ਛਿੱਤਰ ਮਾਰੋ ਦੁਬਾਰਾ ਭੈਣ ਚੋਂ ਮੁੜ ਕੇ ਨਹੀਂ ਆਉਂਦਾ। ਇਹ ਸਾਲੇ ਬਦਮਾਸ਼ੀ ਤੋਂ ਨਹੀਂ ਹਟਦੇ। ਤੇਰੀ ਹਾਈਪ ਬਣਾਉਣ ਨਾਲੋਂ ਤੂੰ ਭੈਣ ਚੋ ਗਲੀ ਵਾਲੇ ਛਿੱਤਰ ਵੀ ਮਾਰਨਗੇ। ਸਾਲੇ ਕਹਿਣਗੇ ਇਹ ਭੈਣ ਚੋ ਕਿਸ ਚੌਲ ਦੀ ਸਾਈਡ ਲਈ ਜਾਂਦੇ ਨੇ, ਇਸ ਨੂੰ ਤਾਂ ਸਹੀ ਛਿੱਤਰ ਪਏ ਨੇ।
ਤੇ ਆਪਣਾ ਸਾਰਿਆਂ ਦਾ ਕੰਪਰੋਮਾਈਜ਼ ਸਾਡਾ ਹੋ ਗਿਆ ਵਾ, ਸਾਡਾ ਕਿਸੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਆ ਤੇ ਸਾਰੇ ਆਪਣੇ ਹੀ ਆ, ਠੀਕ ਆ।
ਭੈਣ ਚੋ ਬੁੰਡ ਤੇ ਛਿੱਤਰ ਮਾਰ ਮਾਰ ਕੇ ਸੁਜਾ ਤੇ ਤੇ ਭੈਣ ਚੋ ਕਹਿੰਦੇ ਨੇ ਆਪਣੇ ਨੇ ਆਪਣਾ ਪਰਾਇਆ ਕਿਹੜਾ ਵੇਖਿਆ। ਨਾਲੇ ਇੰਨੀ ਖਤਰਨਾਕ ਬਦਮਾਸ਼ੀ ਨਾ ਕਰਿਆ ਕਰ, ਕੱਲ ਨੂੰ ਸਕੂਲ ਤੁਰ ਗਈ। ਇਹ ਬਦਮਾਸ਼ੀ ਤੇ ਤੇਰੀ ਸ਼ਾਇਰੀ ਬਿਲਕੁਲ ਹੀ ਖਤਮ ਆ।
ਪਤਾ ਹੀ ਨਹੀਂ ਮੈਂ ਕਹਿਣਾ ਕੁੜਿਆਂ ਦਾ, ਇਹ ਮੇਰੇ ਕੋਲੇ ਕੋਈ ਸ਼ਬਦ ਨਹੀਂ ਹੈਗਾ ਇਹਨੂੰ ਕਹਿਣ ਲਈ, ਇਹ ਚਵਲ ਨੂੰ।
ਆਪਣੇ ਹੀ ਭਰਾ ਵਾ, ਕੋਈ ਚੱਕਰ ਨਹੀਂ ਆ। ਤੇ ਬਾਕੀ ਸਾਡਾ ਸੋਲਡ ਆਊਟ ਆ ਤੇ ਐਵੇਂ ਵਿੱਚ ਮਸਾਲੇ ਨਾ ਲਾਓ। ਅਸੀਂ ਕਿਸੇ ਵੀ
ਭੈਣ ਚੋ ਮਾਰ ਮਾਰ ਛਿੱਤਰ ਬੁੰਡ ਭੈਣ ਚੋ ਲੋੜੀ ਬੰਦ ਦੀ ਬੁੰਡ ਵਰਗੀ ਬਣਾਤੀ। ਨਾਲੇ ਭੈਣ ਚੋ ਬੀਅਰ ਦੀ ਬੋਤਲ ਜਿੰਨੇ ਤੇ ਸਾਲਾ ਬਦਮਾਸ਼ੀ ਭੈਣ ਚੋ ਲੋੜੀ ਏਦਾਂ ਕਰਦੇ ਜਿੱਦਾਂ ਭੈਣ ਚੋ ਬੀਅਰ ਪੀ ਕੇ ਭੈਣ ਚੋ ਬੁੱਕਦਾ ਹੋਏ। ਬੁੱਕਦਾ ਨਹੀਂ ਤੂੰ ਚਲਾਉਂਦਾ ਠੋਕਦਾ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ ਮੇਰਾ ਵੀਰ ਫਤਿਹ। ਠੀਕ ਹੈ ਹੁਣ ਬੁੰਡ ਬੁੰਡ।
ਆ ਜੋ ਵੀ ਸੋਸ਼ਲ ਮੀਡੀਆ ਤੇ ਚੱਲਣ ਡਿਆ ਵਾ, ਇਹ ਘਟਨਾ ਵਾਪਰਨ ਤੋਂ ਪਹਿਲਾਂ ਮੈਂ ਲਵ ਵੀਰ ਹੋਣਾ ਨਾਲ, ਖੱਖ ਹੋਣਾ ਨਾਲ ਹਾਂ ਬੈਠਾ ਤੇ ਆਪਣੇ ਭਰਾ ਹੀ ਕੁਝ ਠੀਕ ਆ, ਤੇ ਜੱਸ ਹੋਣਾ ਨਾਲ ਸਾਰਾ ਸਾਡਾ ਕੰਪਰੋਮਾਈਜ਼ ਹੋ ਗਿਆ। ਜਿਹੜੀਆਂ ਉਹਨਾਂ ਤੋਂ ਹੋਈਆਂ ਉਹਨਾਂ ਨੇ ਮੰਨੀਆਂ, ਤੇ ਚਲੋ ਜਿਹੜੀਆਂ ਸਾਡੇ
ਬੰਦਾ ਜਿਗਰੇ ਵਾਲਾ ਜ਼ਰੂਰ ਹੈ ਇਹ ਭੈਣ ਚੋ, ਇਸ ਬੰਦੇ ਨੂੰ ਆਪਣੀ ਗੈਂਗ ਦੇ ਵਿੱਚ ਰੱਖਣਾ ਪਏਗਾ। ਭੈਣ ਚੋ ਚਿੱਤਰਖਾਨੇ ਦੇ ਵਿੱਚ ਬੜਾ ਹੀ ਕੰਮ ਆਏਗਾ। ਹੈਲੋ ਬਾਸੀ ਸਾਹਿਬ, ਉਹ ਚਿੱਤਰਾਂ ਦੀ ਆਵਾਜ਼ ਕਿੱਦਾਂ ਆਈ Mehak pandori ਦੀ?
ਸੈਂਪਲ ਦਿਓ।
ਆ ਆ ਇਦਾਂ ਦੀ ਸੀ।
ਦੁਬਾਰਾ ਬੋਲੋ।
ਆ ਆ ਇਦਾਂ ਦੀ ਸੀ।
ਉਹ ਬਾਸੀ ਸਾਹਿਬ, ਤੁਸੀਂ ਤੇ ਹਿਲਾ ਕੇ ਰੱਖਤਾ ਲੋਕਾਂ ਦਾ ਵੀ। ਓਹੋ, ਮੈਂ ਗਲਤ ਨਿਕਲ ਗਿਆ। ਮੈਂ ਕਿਹਾ ਹਿਲਾ ਕੇ ਰੱਖਤਾ ਵੀਡੀਓ ਦੇ ਵਿੱਚ ਤੁਸੀਂ ਲੋਕ। ਇੰਨੀ ਗੰਦੀ ਆਵਾਜ਼ ਤੇ ਭੈਣ ਚੋ ਸਨੀ ਲਿਓਨੀ ਵੀ ਨਹੀਂ ਕੱਢਦੀ ਸੀ ਜਿੰਨੀ ਭੈਣ ਚੋ Mehak pandori ਨੇ ਚੀਕਾਂ ਦੀ ਆਵਾਜ਼ ਕੱਢੀ ਸੀ। ਉਹ ਯਾਰ ਰੁਕ ਜੋ, ਰੁਕ ਜੋ, ਪੱਦ ਆ ਗਿਆ ਮੈਨੂੰ। ਯਾਰ ਇੱਕ ਮੈਡਮ ਨੂੰ ਨਾ ਵੀਡੀਓ ਮੁੰਡੇ ਦੀਆਂ ਬਹੁਤ ਜ਼ਿਆਦਾ ਪਸੰਦ ਨੇ। ਮੈਡਮ ਨੇ ਕਿਹਾ ਕਿ ਇਹਦੀ ਵੀਡੀਓ ਬਹੁਤ ਜ਼ਿਆਦਾ ਵਧੀਆ ਹੁੰਦੀਆਂ ਨੇ, ਫੁੱਦੀ ਚ ਲਿਖਾਓ।
ఎందుకురా నీకు ఏసు బతుకు?
ਉਹ ਮਾਮਾ, ਹੁਣ ਤੈਨੂੰ ਕੀ ਹੋ ਗਿਆ ਕੰਜਰਾ?
ਇਹ ਬੱਚਾ ਬਹੁਤ ਸੋਹਣੀਆਂ ਵੀਡੀਓਜ਼ ਬਣਾ ਰਿਹਾ ਹੈ and I really love him. ਮੈਂ ਸਾਰੀ ਵੀਡੀਓਜ਼ ਦੇਖਦੀ ਹਾਂ।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਖਵਾਉਣ ਚੱਲੇ ਫੁੱਦੀ ਚੱਲੀ ਮੈਂ ਠੰਡਾ ਠੰਡਾ ਟਟਾ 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 ਠੰਡਾ ਠੰਡਾ ਮੱਤੀ ਮੂਠ ਦੀ ਚਾਟ ਠਾਲਾ ਠੱਠਾ।
ਇਹ ਭੈਣ ਚੋਦਾ ਬਈ ਸਿਰੇ ਦਾ।
ਨਾਲੇ ਮੁੰਡਿਓ, ਅੱਜ ਦੀ ਵੀਡੀਓ ਚ ਇੰਨੇ ਵੀਡੀਓ ਚੰਗੇ ਲੱਗੇ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਅੱਜ ਦੀ ਵੀਡੀਓ ਚ ਇੰਨਾ ਹੀ। ਨਾਲੇ ਜਾਂਦੇ ਜਾਂਦੇ ਕਰਾਂਗੇ ਮੌਸਮ ਨੂੰ ਰੰਗੀਨ।
రండి కదలి రండి నిదురలెండి కలసి రండి.